ਹੈਲੋ ਫਰੈਂਡਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਮਾਜਰੀ ਪਿੰਡ ਪਹੁੰਚੇ ਹਾਂ। ਮੀਂਹ ਪੈ ਕੇ ਹਟਿਆ, ਵਿਊ ਚੈੱਕ ਕਰੋ। ਆਹ ਦੇਖੋ ਫਲਾਵਰਸ ਪਿੰਕ, ਬਹੁਤ ਸੋਹਣੇ ਲੱਗਦੇ ਪਏ। ਦੇਖੋ ਵਿਊ। ਮੱਕੀ ਵੱਢਤੀ ਹੈ, ਦੇਖੋ ਜੀ, ਸਾਰੀ ਮੱਕੀ ਵੱਢਤੀ ਉਰੋਂ। ਮੱਕੀ ਲੱਗੀ ਹੋਈ ਸੀ ਪਹਿਲਾਂ ਉਰੇ, ਆ ਮੱਕੀ ਵੱਢਤੀ। ਆ ਦੇਖੋ ਜੀ, ਸਾਰੇ ਕਿਤੇ ਰਸਤੇ 'ਚ ਪੇੜ ਲੱਗੇ ਹੋਏ ਆ, ਆਲੇ ਦੁਆਲੇ ਸੜਕ ਦੇ ਪੇੜ ਸਾਰੇ ਕਿਤੇ ਲੱਗੇ ਹੋਏ ਆ। ਸ਼ਾਨਦਾਰ ਏਰੀਆ, ਸ਼ਾਨਦਾਰ। ਦੇਖੋ ਜੀ, ਖੇਤ ਨੇ, ਸਾਰੇ ਪਾਸੇ ਖੇਤ ਨੇ। ਇਹ ਨਜ਼ਾਰਾ ਸ਼ਹਿਰਾਂ 'ਚ ਕਿੱਥੇ ਹੈ ਜੀ। ਸ਼ਾਂਤੀ ਮਾਹੌਲ ਪੂਰਾ, ਮੈਂ ਕਹਿੰਦਾ ਪੂਰਾ ਚਿੱਲ ਮਾਹੌਲ ਬਣਿਆ ਪਿਆ ਜੀ। ਪੰਜਾਬ ਹੈ ਸਾਡਾ ਪੰਜਾਬ ਇਹ। ਸ਼ਿਮਲਾ ਸ਼ਿਮਲਾ ਕਿੱਥੇ ਮੁਕਾਬਲਾ ਕਰ ਜੂ ਇਹਦਾ। ਦੇਖੋ, ਚੈੱਕ ਕਰੋ। ਆਹਾ, ਚਿੜੀਆਂ ਦੀ ਚਹਿਚਹਾਟ, ਤੋਤਿਆਂ ਦੀ ਚਹਿਚਹਾਟ ਵਿੱਚ। ਇਹ ਛੋਟਾ ਜਿਹਾ ਪਾਰਕ ਜਿਹੇ ਵਾਂਗ ਬਣਿਆ ਪਿਆ ਬੈਠਣ ਨੂੰ। ਆਲੇ ਦੁਆਲੇ ਪੇੜ ਲੱਗੇ ਹੋਏ ਇਹਦੇ। ਵਾਹ ਜੀ ਵਾਹ। ਆ ਦੇਖੋ, ਤੁਹਾਨੂੰ ਵਿਊ ਦਿਖਾਣਾ, ਚੈੱਕ ਕਰੋ। ਮੀਂਹ ਪੈ ਕੇ ਹਟਿਆ ਹੁਣੇ, ਥੋੜਾ ਚਿਰ ਹੋਇਆ ਮੀਂਹ ਪੈ ਕੇ ਹਟਿਆ। ਚੈੱਕ ਕਰੋ ਜੀ, ਆਹ ਦੇਖੋ, ਆਹ ਪੰਛੀ ਕਿਹੜਾ ਇਹ? ਚਿੜੀਆਂ ਚੀਂ ਚੀਂ ਕਰਦੀਆਂ ਪਈਆਂ, ਚੀਂ ਚੀਂ। ਦੇਖੋ ਗ੍ਰੀਨਰੀ, ਦੇਖੋ ਤੁਸੀਂ ਗ੍ਰੀਨਰੀ। ਵਾਹ ਜੀ ਵਾਹ। ਕੁਦਰਤ ਦੇ ਰੰਗ ਅਵੱਲੇ, ਬਲਿਹਾਰੀ ਕੁਦਰਤ ਵਸਿਆ। ਵਾਹ ਜੀ ਵਾਹ, ਵਾਹਿਗੁਰੂ।
ਆ ਦੇਖੋ ਜੀ, ਆਹ ਅਮਰੂਦ ਦਾ ਪੇੜ ਹੈ ਇਹ। ਆਹ ਲੱਗੇ ਹੋਏ ਛੋਟੇ ਛੋਟੇ ਅਮਰੂਦ, ਹਲੇ ਕੱਚੇ ਨੇ, ਪੱਕੇ ਨਹੀਂ ਹਲੇ। ਆਹ ਹੈਗਾ ਜੀ ਅਮਰੂਦ ਦਾ ਪੇੜ, ਛੋਟੇ ਛੋਟੇ ਲੱਗੇ ਹੋਏ ਅਮਰੂਦ ਉਰੇ। ਆਹ ਪਤਾ ਨਹੀਂ ਕਿਹੜਾ ਪੇੜ ਹੈ, ਪੱਤੇ ਇਹਦੇ ਬਹੁਤ ਵੱਡੇ ਵੱਡੇ। ਚੈੱਕ ਕਰੋ ਇਹਦੇ ਪੱਤੇ, ਇੰਨੇ ਬੜੇ ਬੜੇ ਪੱਤੇ, ਪਤਾ ਨਹੀਂ ਕਿਹੜਾ ਪੇੜ ਹੈ ਇਹ, ਦੇਸੀ ਤਾਂ ਨਹੀਂ ਲੱਗਦਾ ਇਹ। ਆਹ ਦੇਖੋ ਜੀ, ਪੰਛੀ ਚੋਗਾ ਚੁੱਗਦੇ ਪਏ ਨੇ ਪੰਛੀ ਸੜਕ ਦੇ ਉੱਤੇ। ਬਹੁਤ ਸਕੂਨ ਮਿਲਦਾ ਉਰੇ ਆ ਕੇ ਬਾਈ। ਸ਼ਹਿਰਾਂ 'ਚ ਪਾਂ ਪਾਂ ਪਾਂ, ਗੱਡੀਆਂ, ਮੋਟਰਸਾਈਕਲ, ਇੱਥੇ ਨਹੀਂ ਇੰਨੇ ਹੈਗੇ, ਆਉਂਦੇ ਤਾਂ ਹੈ।